ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਦਿੱਲੀ ਫਤਿਹ ਦਿਵਸ ਦੀ। ਪੂਰੀ ਦੁਨੀਆ ਵਿੱਚ ਤਾਂ ਦੂਰ, ਸਾਡੇ ਦੇਸ਼ ਵਿੱਚ ਵੀ ਬਹੁਤ ਘੱਟ ਲੋਕ ਜਾਣਦੇ ਨੇ ਕਿ ਦਿੱਲੀ ਨੂੰ ਕਦੇ ਸਿੱਖ ਫੌਜਾਂ ਨੇ ਵੀ ਫਤਿਹ ਕੀਤਾ ਸੀ। ਪਰ ਇਹ ਸਿੱਖ ਇਤਿਹਾਸ ਦੀ ਇੱਕ ਬਹੁਤ ਵੱਡੀ ਇਤਿਹਾਸਿਕ ਘਟਨਾ ਸੀ, ਜਦੋਂ ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਦੇ ਦਿਨ ਸਿੱਖ ਫੌਜਾਂ ਨੇ ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਯਾਨੀ ਖਾਲਸੇ ਦਾ ਝੰਡਾ ਝੁਲਾਇਆ ਸੀ। ਅੱਜ ਤੋਂ ਦੋ ਸੌ ਚੌਂਤੀ ਵਰ੍ਹੇ ਪਹਿਲਾਂ ਦੀ ਗੱਲ ਹੈ, ਜਦੋਂ ਸਿੱਖ ਫੌਜਾਂ ਨੇ ਆਪਣੇ ਯੋਧਿਆਂ ਦੀ ਅਗਵਾਈ ਵਿੱਚ, ਜਿਨ੍ਹਾਂ ਵਿੱਚ ਬਾਬਾ ਬਘੇਲ ਸਿੰਘ, ਸਰਦਾਰ Jassa Singh ahluwalia, ਸਰਦਾਰ ਜੱਸਾ ਸਿੰਘ ਰਾਮਗੜੀਆ, ਜਥੇਦਾਰ ਤਾਰਾ ਸਿੰਘ ਘੇਬਾ ਤੇ ਮਹਾ ਸਿੰਘ ਸ਼ੁਕਰਚੱਕੀਆ ਦੀ ਅਗਵਾਈ ਦੇ ਵਿੱਚ ਦਿੱਲੀ ਨੂੰ ਫਤਿਹ ਕੀਤਾ ਸੀ। ਉਸ ਮਹਾਨ ਇਤਿਹਾਸਿਕ ਘਟਨਾ ਦੀ ਯਾਦ ਵਿੱਚ ਅੱਜ ਅਸੀਂ ਖਾਸ ਤੌਰ ਤੇ ਸਿੱਖ ਜਰਨੈਲ ਸਰਦਾਰ Jassa Singh ahluwalia ਦਾ ਜ਼ਿਕਰ ਕਰਾਂਗੇ, ਕਿਉਂਕਿ Jassa Singh ahluwalia ਦੀ ਸ਼ਖਸੀਅਤ ਬਾਰੇ ਸਾਡੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਲਾਹੌਰ ਦੇ ਪਿੰਡ ਆਲੂ ਦੇ ਵਿੱਚ ਜਨਮੇ ਸਰਦਾਰ ਜੱਸਾ ਸਿੰਘ ਦਾ ਪਾਲਣ ਪੋਸ਼ਣ ਦਸ਼ਮੇਸ਼ ਪਿਤਾ ਦੀ ਧਰਮ ਪਤਨੀ ਮਾਤਾ ਸੁੰਦਰ ਕੌਰ ਜੀ ਦੀ ਦੇਖਰੇਖ ਵਿੱਚ ਹੋਇਆ, ਜਿੱਥੇ ਸਰਦਾਰ ਜੱਸਾ ਸਿੰਘ ਨੂੰ ਯੋਧਾ ਤੇ ਕੀਰਤਨੀਆਂ ਭਾਵ ਸ਼ਸਤਰ ਤੇ ਸ਼ਾਸਤਰ ਦੇ ਵਿੱਚ ਨਿਪੁੰਨ ਬਣਾਇਆ ਗਿਆ। ਉਪਰੰਤ ਜਦੋਂ ਨਵਾਬ ਕਪੂਰ ਸਿੰਘ ਦੇ ਕੋਲ ਚਲੇ ਗਏ ਸਰਦਾਰ ਜੱਸਾ ਸਿੰਘ, ਤਾਂ ਉਥੇ ਸਭ ਤੋਂ ਪਹਿਲਾਂ ਸਰਦਾਰ ਜੱਸਾ ਸਿੰਘ ਨੂੰ ਕੀਰਤਨੀਏ ਦੀ ਸੇਵਾ ਹੀ ਮਿਲੀ ਸੀ, ਜਦੋਂ ਉਹ ਰਾਗਾਂ ਦੇ ਵਿੱਚ ਰਸ ਭਿੰਨਾ ਕੀਰਤਨ ਸਵੇਰੇ ਤੇ ਸ਼ਾਮ ਕਰਿਆ ਕਰਦੇ ਸਨ। ਨਵਾਬ ਕਪੂਰ ਸਿੰਘ ਨੇ ਸਰਦਾਰ ਜੱਸਾ ਸਿੰਘ, ਜੋ ਕਿ ਇੱਕ ਗੁਣੀ ਸਿੱਖ ਨੌਜਵਾਨ ਸਨ, ਉਹਨਾਂ ਨੂੰ ਆਪਣਾ ਧਰਮ ਦਾ ਪੁੱਤਰ ਬਣਾਇਆ ਸੀ। ਸਤਾਰਾਂ ਸੌ ਤਰਵੰਜਾ ਦੇ ਵਿੱਚ ਨਵਾਬ ਕਪੂਰ ਸਿੰਘ ਦੇ ਦੇਹਾਂਤ ਤੋਂ ਬਾਅਦ ਸਰਦਾਰ Jassa Singh ahluwalia ਨੂੰ ਸਾਰੀਆਂ ਸਿੱਖ ਮਿਸਲਾਂ ਦੇ ਮੁਖੀ ਬਣਾਇਆ ਗਿਆ। ਸਰਦਾਰ Jassa Singh ahluwalia ਨੇ ਆਪਣੀ ਜ਼ਿੰਦਗੀ ਦੇ ਪੰਜਾਹ ਸਾਲ ਮੁਗਲਾਂ ਦੇ ਨਾਲ ਯੁੱਧ ਲੜੇ ਤੇ ਜ਼ਿਆਦਾਤਰ ਯੁੱਧਾਂ ਦੇ ਵਿੱਚ ਫਤਿਹ ਹਾਸਲ ਕੀਤੀ ਸੀ।
ਸਰਦਾਰ Jassa Singh ahluwalia ਮਿਸਲ ਦੇ ਮੁਖੀ ਹੋਣ ਦੇ ਨਾਲ-ਨਾਲ ਪੂਰੀ ਸਿੱਖ ਸੈਨਾ ਦੇ ਜਨਰਲ ਕਮਾਂਡਰ ਸਨ। ਸਰਦਾਰ Jassa Singh ahluwalia ਦਾ ਨਾਮ ਇੱਕ ਹੋਰ ਅਹਿਮ ਇਤਿਹਾਸਿਕ ਘਟਨਾ ਦੇ ਨਾਲ ਜੁੜਿਆ ਹੋਇਆ ਹੈ। ਅਹਿਮਦ ਸ਼ਾਹ ਅਬਦਾਲੀ ਜਦੋਂ ਬਾਈ ਸੌ ਹਿੰਦੂ ਕੁੜੀਆਂ ਨੂੰ ਜਿੱਤ ਕੇ ਆਪਣੇ ਦੇਸ਼ ਲਿਜਾ ਰਿਹਾ ਸੀ ਤਾਂ ਸਰਦਾਰ Jassa Singh ahluwalia ਦੀ ਕਮਾਨ ਹੇਠ ਹੀ ਸਿੱਖ ਫੌਜਾਂ ਨੇ ਬਾਈ ਸੌ ਹਿੰਦੂ ਕੁੜੀਆਂ ਨੂੰ ਛੁਡਾਇਆ ਸੀ ਅਹਿਮਦ ਸ਼ਾਹ ਅਬਦਾਲੀ ਦੇ ਕੋਲੋਂ ਤੇ ਵਾਪਸ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਸੀ। ਸਰਦਾਰ Jassa Singh ahluwalia ਉਹ ਮਹਾਨ ਜਰਨੈਲ ਸਨ ਜਿਨ੍ਹਾਂ ਨੂੰ ਨਵਾਬ ਕਪੂਰ ਸਿੰਘ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਵੀ ਮਿਲੀ ਸੀ। ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਪੂਰ ਦਿੱਤਾ ਸੀ ਤਾਂ ਸਰਦਾਰ Jassa Singh ahluwalia ਨੇ ਹੀ ਸ਼੍ਰੀ ਹਰਿਮੰਦਰ ਸਾਹਿਬ ਦੀ ਮੁੜ ਉਸਾਰੀ ਕਰਵਾਈ ਸੀ ਤੇ ਉਹੀ ਇਮਾਰਤ ਅੱਜ ਵੀ ਸਾਡੇ ਕੋਲ ਮੌਜੂਦ ਹੈ। ਹਾਲਾਂਕਿ ਸੋਨੇ ਦੀ ਸੇਵਾ ਬਾਅਦ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ। ਸਰਦਾਰ Jassa Singh ahluwalia ਉਹ ਮਹਾਨ ਜਰਨੈਲ ਹੋਏ ਨੇ ਜਿਨ੍ਹਾਂ ਨੇ ਸਿੱਖ ਗੁਰੂਆਂ ਦੀ ਸ਼ਹਾਦਤ ਵਾਲੇ ਦੋਵੇਂ ਵੱਡੇ ਸ਼ਹਿਰਾਂ ਲਾਹੌਰ ਤੇ ਦਿੱਲੀ ਨੂੰ ਫਤਿਹ ਕੀਤਾ ਸੀ। ਲਾਹੌਰ ਪੰਚਮ ਪਾਤਸ਼ਾਹ ਦੀ ਸ਼ਹੀਦੀ ਹੋਈ ਸੀ ਤੇ ਦਿੱਲੀ ਦੇ ਵਿੱਚ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਸੀ। ਇਸ ਦੇ ਨਾਲ ਨਾਲ ਸਰਦਾਰ Jassa Singh ahluwalia ਦਾ ਇਤਿਹਾਸ ਸਰਹੰਦ ਦੀ ਧਰਤੀ ਦੇ ਨਾਲ ਵੀ ਜੁੜਿਆ ਹੋਇਆ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਰਹੰਦ ਮੁੜ ਮੁਗਲਾਂ ਦੇ ਕਬਜ਼ੇ ਵਿੱਚ ਆ ਗਈ ਸੀ, ਪਰ Jassa Singh ahluwalia ਨੇ ਸਰਹੰਦ ਨੂੰ ਮੁੜ ਜਿੱਤਿਆ ਸੀ, ਫਤਿਹ ਕੀਤਾ ਸੀ। ਪਰ ਲੋਕ ਇਸ ਨੂੰ ਅਭਾਗਣ ਧਰਤੀ ਕਹਿੰਦੇ ਹੋਏ ਗੁਰੂ ਕੀ ਮਾਰੀ ਸਰਹੰਦ ਕਹਿੰਦੇ ਸਨ ਤੇ Jassa Singh ahluwalia ਨੇ ਸਰਹੰਦ ਦਾ ਨਾਮ ਸਾਹਿਬਜ਼ਾਦਾ ਫਤਿਹ ਸਿੰਘ ਦੇ ਨਾਮ ਤੇ ਰੱਖ ਕੇ ਫਤਿਹਗੜ੍ਹ ਸਾਹਿਬ ਕਹਿ ਕੇ ਇਸ ਧਰਤੀ ਨੂੰ ਅਮਰ ਬਣਾ ਦਿੱਤਾ ਤੇ ਉੱਥੇ ਇੱਕ ਯਾਦਗਾਰ ਗੁਰਦੁਆਰੇ ਦੀ ਉਸਾਰੀ ਕਰਵਾ ਦਿੱਤੀ। ਸਰਦਾਰ Jassa Singh ahluwalia ਨੂੰ ਆਪਣੀਆਂ ਪ੍ਰਾਪਤੀਆਂ ਸਦਕਾ ਤੇ ਦਿੱਲੀ ਫਤਿਹ ਕਰਨ ਦੇ ਸਦਕਾ SULTAN-UL-KAUM ਦੇ ਵੱਡੇ ਖਿਤਾਬ ਦੇ ਨਾਲ ਨਵਾਜਿਆ ਗਿਆ ਤੇ ਸਿੱਖ ਕੌਮ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਇਹ ਖਿਤਾਬ ਸਿਰਫ ਤੇ ਸਿਰਫ Jassa Singh ahluwalia ਦੇ ਨਾਮ ਨਾਲ ਹੀ ਚਮਕਦਾ ਹੈ। ਸਰਦਾਰ ਜੱਸਾ ਸਿੰਘ ਨੂੰ ਸਿੱਖ ਕੌਮ ਵੱਲੋਂ ਕਈ ਅਹੁਦੇ ਤੇ ਖਿਤਾਬ ਦਿੱਤੇ ਗਏ। ਗੁਰੂ ਕਾ ਲਾਲ, ਬੁੱਢਾ ਦਲ ਦੇ ਮੁਖੀ, SULTAN-UL-KAUM, ਦਲ ਖਾਲਸਾ ਦੇ ਮੁਖੀ, ਸਿੱਖ ਫੌਜ ਦੇ ਕਮਾਂਡਰ ਸੈਨਾਪਤੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ।
ਅਤੇ ਅੱਜ ਸਰਦਾਰ Jassa Singh ahluwalia ਸਮੇਤ ਸਾਰੇ ਮਹਾਨ ਜਰਨੈਲਾਂ ਦੀ ਦਿੱਲੀ ਜਿੱਤਣ ਦੀ ਉਸ ਵੱਡੀ ਪ੍ਰਾਪਤੀ ਨੂੰ ਦਿੱਲੀ ਫਤਿਹ ਦਿਵਸ ਵਜੋਂ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਉਸ ਵੇਲੇ ਦਿੱਲੀ ਜਿੱਤਣ ਉਪਰੰਤ ਬਾਬਾ ਬਘੇਲ ਸਿੰਘ ਨੇ ਦਿੱਲੀ ਦੇ ਵਿੱਚ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ ਸਾਰੀਆਂ ਥਾਵਾਂ ਨੂੰ ਲੱਭ ਕੇ ਉੱਥੇ ਇਤਿਹਾਸਿਕ ਅਸਥਾਨਾਂ ਦੀ ਉਸਾਰੀ ਕਰਵਾਈ ਸੀ, ਜਿੱਥੇ ਅੱਜ ਵੀ ਸੰਗਤ ਦਰਸ਼ਨ ਕਰਦੀ ਹੈ। ਸੋ ਉਸ ਵੱਡੇ ਇਤਿਹਾਸਿਕ ਸਾਕੇ ਨੂੰ, ਵੱਡੀ ਇਤਿਹਾਸਿਕ ਪ੍ਰਾਪਤੀ ਨੂੰ ਯਾਦ ਕਰਨ ਦੇ ਲਈ ਦਿੱਲੀ ਦੇ ਵਿੱਚ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਉਸ ਪੂਰੇ ਮਾਹੌਲ ਨੂੰ ਪੁਨਰਜੀਵਿਤ ਕੀਤਾ ਜਾਂਦਾ ਹੈ ਤੇ ਉਸ ਵੱਡੇ ਕਾਰਜ ਦੇ ਲਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ। ਦਿੱਲੀ ਦੇ ਲਾਲ ਕਿਲੇ ਸਮੇਤ ਦਿੱਲੀ ਦਾ ਮੌਰੀ ਗੇਟ ਤੇ ਮਿਠਾਈ ਪੁਲ ਉਸ ਇਤਿਹਾਸਿਕ ਘਟਨਾ ਦੇ ਗਵਾਹ ਹਨ। ਉਸ ਵੇਲੇ ਸਿੱਖ ਫੌਜਾਂ ਦਿੱਲੀ ਦੀ ਸੁਰੱਖਿਆ ਕਵਚ ਵਾਲੀ ਕੰਧ ਦੇ ਵਿੱਚ ਮੋਰੀ ਕਰਕੇ ਦਿੱਲੀ ਵਿੱਚ ਦਾਖਲ ਹੋਈਆਂ ਸਨ, ਜਿਸ ਤੋਂ ਬਾਅਦ ਉਸ ਮੋਰੀ ਦਾ ਨਾਮ ਮੌਰੀ ਗੇਟ ਪੈ ਗਿਆ ਸੀ। ਤੇ ਜਿੱਤਣ ਉਪਰੰਤ ਸਿੰਘਾਂ ਨੇ ਜਿਸ ਪੁਲ ਤੇ ਖੁਸ਼ੀਆਂ ਦੇ ਵਿੱਚ ਮਿਠਾਈਆਂ ਵੰਡੀਆਂ ਸਨ, ਉਸ ਪੁਲ ਦਾ ਨਾਮ ਅੱਜ ਮਿਠਾਈ ਪੁਲ ਹੈ। ਪਰ ਦਿੱਲੀ ਦੇ ਵਾਸੀ ਇਸ ਇਤਿਹਾਸ ਤੋਂ ਅਣਜਾਣ ਹਨ। ਦਿੱਲੀ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਥਾਵਾਂ ਤੇ ਇਤਿਹਾਸ ਵਾਲੇ ਬੋਰਡ ਹਰ ਭਾਸ਼ਾ ਦੇ ਵਿੱਚ ਲਾਏ ਜਾਣ ਤੇ ਨਾਲ ਹੀ ਨਾਲ ਸੁਲਤਾਨ-ਉਲ-ਕੌਮ ਸਰਦਾਰ Jassa Singh ahluwalia ਦੀ ਯਾਦਗਾਰ ਵੀ ਕਿਸੇ ਥਾਂ ਤੇ ਮੌਜੂਦ ਨਹੀਂ ਹੈ। ਸਿੱਖ ਪੰਥ ਵੱਲੋਂ ਉਸ ਮਹਾਨ ਜਰਨੈਲ ਦੀ ਯਾਦਗਾਰ ਉਸਾਰਨੀ ਵੀ ਇੱਕ ਵੱਡਾ ਤੇ ਜ਼ਰੂਰੀ ਕਾਰਜ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।